ਅਦਬ ਦੇ ਨਾਲ ਸਿਰ ਝੁਕ ਜਾਂਦਾ ਹੈ ਜਦੋਂ ਅਸੀਂ ਗੁਰੂ ਸਾਹਿਬਾਨ ਨੂੰ ਯਾਦ ਕਰਦੇ ਹਾਂ, ਗੁਰੂ ਅਰਜਨ ਦੇਵ ਦੀ ਸ਼ਹੀਦੀ ਨੂੰ ਯਾਦ ਕਰਦੇ ਹਾਂ। ਪਹਿਲੇ ਜਿਹੜੇ ਗੁਰੂ ਸੀ, ਇਹ ਪਹਿਲੇ ਗੁਰੂ ਸਾਹਿਬ ਨਾਲ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਚੌਥੇ ਗੁਰੂ ਸਾਹਿਬ ਤੱਕ,
ਆ ਰਹੀ ਆ ਰਹੀ ਆ ਰਹੀ ਆ ਰਹੀ ਆ ਰਹੀ। ਹਲੇ ਹਲੇ।
ਚੌਥੇ ਗੁਰੂ ਸਾਹਿਬ ਤੱਕ ਤਾਂ ਨਿਮਰਤਾ ਭਰਪੂਰ ਉਹਨਾਂ ਨੇ ਕੰਮ ਕੀਤਾ ਸੀ। ਤੇ ਬਾਕੀ ਜਿਹੜਾ ਅਸਲੀ ਜੋਸ਼ ਹੈ ਕੁਰਬਾਨੀਆਂ ਦਾ, ਉਹ ਪੰਜਵੇਂ ਪਾਤਸ਼ਾਹ ਤੋਂ ਸ਼ੁਰੂ ਹੋਇਆ। ਤੁਹਾਨੂੰ ਪਤਾ ਹੀ ਹੈ ਵੀ ਪੰਜਵੇਂ ਪਾਤਸ਼ਾਹ ਦੇ ਜਿਹੜੇ ਸੁਪੁੱਤਰ ਸੀਗੇ, ਇਹ ਗੁਰੂ ਹਰਗੋਬਿੰਦ ਸਾਹਿਬ ਸੀਗੇ। ਤੇ ਜਿਹੜੇ ਅੱਗੇ ਗੱਦੀ ਮਿਲਦੀ ਗਈ ਸੱਤਵੇਂ ਗੁਰੂ ਤੇ ਅੱਠਵੇਂ ਗੁਰੂ ਸਾਹਿਬ, ਜਿਹੜੇ ਗੁਰੂ ਹਰ ਹਰਗੋਬਿੰਦ ਸਿੰਘ ਦੇ ਲੜਕੇ ਸੀ, ਇਹ ਤੇਗ ਬਹਾਦਰ ਸੀਗੇ। ਉਹਨਾਂ ਨੇ ਵੀ ਕੁਰਬਾਨੀ ਦਿੱਤੀ, ਗੁਰੂ ਅਰਜਨ ਦੇਵ ਜੀ ਨੇ ਕੁਰਬਾਨੀ ਦਿੱਤੀ, ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ, ਗੁਰੂ ਗੋਬਿੰਦ ਸਾਹਿਬ ਤੇ ਸਾਰੇ ਪਰਿਵਾਰ ਨੇ ਮਤਲਬ ਸਰਬੰਸ ਵਾਰਿਆ। ਬੜੀ ਗਾਥਾ ਤੁਸੀਂ ਸੁਣਾਈ ਹੈ ਤੇ ਸਾਰਾ ਜਿਹੜਾ ਹੈਗਾ ਇਹ ਸ਼ਹੀਦੀਆਂ ਦਾ ਸਾਕਾ ਤੇ ਜਿਹੜਾ ਬਾਕੀ ਪਹਿਲਾ ਵਰਣਨ ਹੈ ਉਹ ਵੀ ਤੁਸੀਂ ਲੈ ਆਂਦਾ। ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਬਹੁਤ ਹੀ ਸੁੰਦਰ ਕਵਿਤਾਵਾਂ ਸੁਣਾਈਆਂ ਨੇ, ਇੱਕ ਤੋਂ ਇੱਕ ਵੱਧ ਕੇ। ਤੇ ਮੈਂ ਕਿਹਦੇ ਕਿਹਦੇ ਬਾਰੇ ਜਿਹੜਾ ਵਰਣਨ ਕਰਾਂ। ਤੇ ਮਲਕੀਅਤ ਸਿੰਘ ਜੀ ਨਾਗਰਾ ਜੀ ਬੈਠੇ ਨੇ, ਇਹ ਤਾਂ ਮੂੰਹ ਜ਼ਬਾਨੀ ਜਿਹੜਾ ਹੈਗਾ ਬੋਲਦੇ ਰਹਿੰਦੇ ਨੇ। ਤੇ ਸਾਰਾ ਗੋਸਲ ਸਾਹਿਬ ਨੇ ਵੀ ਅੱਜ ਕਮਾਲ ਕਰਤੀ।
ਇਹ ਤੇ ਆਪਣਾ ਢਿੱਲੋਂ ਸਾਹਿਬ
ਗੋਸਲ ਸਾਹਿਬ ਮੇਰਾ ਮਨ ਬੜਾ ਪ੍ਰਸੰਨ ਹੋਇਆ ਬਹੁਤ।
ਇੱਦਾਂ ਯਾਦ ਕਰਦੇ।
ਤੁਹਾਡੇ ਕਾਹਲੋਂ ਸਾਹਿਬ, ਸਾਰੇ ਢਿੱਲੋਂ ਸਾਹਿਬ ਤਾਂ ਮਤਲਬ ਜਿੰਨੇ ਵੀ ਹੈ, ਮੈਂ ਸਰਦਾਰ ਸੁਰਜੀਤ ਸਿੰਘ ਨੂੰ ਇਸ ਸਟੇਜ ਤੇ ਮਾਫ ਕਰਨਾ, ਇੱਕ ਦੋ ਵਾਰੀ ਪਹਿਲਾਂ ਸੁਣਿਆ ਇਹਨਾਂ, ਅੱਜ ਮੈਂ ਸੁਣਿਆ ਬੜੇ ਗੌਰ ਦੇ ਨਾਲ। ਇਹ ਤਾਂ ਖੈਰ ਪੁਰਾਣੇ ਨੇ ਜੋਗ ਸਾਹਿਬ ਤੇ ਸਮਿੱਤਰ ਸਿੰਘ ਜੀ ਨੂੰ ਵਾਕਈ ਕਮਾਲ ਕਰਤੇ ਤੇ ਪੁਰਾਣੇ ਨੇ ਰਾਈ ਸਾਹਿਬ ਤੇ ਸਾਡੇ ਅਜਨਵੀ ਸਾਹਿਬ, ਤੇ ਇਹ ਤੇ ਆਪਣੇ ਸੀਜ਼ਨ ਨੇ ਗੁੜੇ ਹੈ ਬੈਠੇ ਨੇ ਇਹ ਹੈ ਜੀ, ਹਾਂਜੀ, ਇਹ ਟਿਉਣਾ ਸਾਹਿਬ। ਤੇ ਮਨ ਬੜਾ ਪ੍ਰਸੰਨ ਹੋਇਆ ਜਿਹੜੀ ਅੱਜ ਹਾਜ਼ਰੀ ਦੇਖ ਕੇ। ਮੈਂ ਜਿਹੜਾ ਹੈਗਾ ਜਿਹੜੇ ਮੇਰਾ ਮਸਤਕ ਹੈ ਉਹ ਸਾਰਿਆਂ ਦੇ ਚਰਨਾਂ 'ਚ ਝੁਕ ਰਿਹਾ ਹੈ। ਤੇ ਇਹ ਤੁਹਾਡੇ ਸਹਿਯੋਗ ਦੇ ਨਾਲ ਜਿਹੜੀ ਹੈਗੀ ਆ ਮੰਚ ਚੱਲ ਰਿਹਾ ਹੈ ਤੇ ਚੱਲਦਾ ਰਹੇਗਾ। ਅੱਜ ਸਾਡੇ ਕਾਫੀ ਮੈਂਬਰ ਬਣ ਗਏ ਨੇ ਨਵੇਂ ਸਾਲ ਵਾਸਤੇ। ਪਹਿਲੀ ਤੇ ਮੈਂਬਰਸ਼ਿਪ ਸੀਗੀ, ਅੱਜ ਵਿਲਿੰਗਲੀ ਬੰਦੇ ਮੈਂਬਰ ਬਣੇ ਨੇ ਤੇ ਕਈਆਂ ਨੂੰ ਰਿਮਾਈਂਡ ਵੀ ਕਰਾਉਣਾ ਪੈਂਦਾ ਹੈ। ਤੇ ਸਾਡੇ ਕੋਲ ਐਸੇ ਬੰਦੇ ਵੀ ਨੇ, ਜਿਸ ਤਰ੍ਹਾਂ ਸਰਦਾਰ ਜਗਪਾਲ ਸਿੰਘ ਬੈਠੇ ਨੇ, ਉਹ ਲਾਸਟ ਤੇ ਆਈ ਏ ਐਫ ਰਿਟਾਇਰਡ ਨੇ। ਇਹ ਜਦੋਂ ਇਹਨਾਂ ਦੇ ਘਰ ਅਸੀਂ ਫੰਕਸ਼ਨ ਕਰਦੇ ਹਾਂ ਕੋਈ ਨਾ ਕੋਈ, ਇੱਕ ਵਾਰੀ ਸਿੱਧੂ ਸਾਹਿਬ ਨੇ ਵੀ, ਮੈਂ ਇਹਨਾਂ ਨੂੰ ਕਿਹਾ ਸੀ ਆਪਣੇ ਸਾਹਿਬ ਵਾਲੇ ਜੀ ਨੂੰ, ਮੈਂ ਸਿੱਧੂ ਸਾਹਿਬ ਨੂੰ ਬੁਲਾਓ, ਬਲਕਾਰ ਸਿੱਧੂ ਜੀ ਨੂੰ, ਅੱਜ ਉਹਨਾਂ ਕੋਲੋਂ ਪ੍ਰਧਾਨਗੀ ਕਰਾਉਣੀ ਹੈ। ਤੇ ਇਹ ਮੈਸੇਜ ਇਹਨਾਂ ਨੇ ਦਿੱਤਾ। ਤੇ ਇਹ ਜਿਹੜਾ ਹੈਗਾ ਇਹ ਸਾਨੂੰ ਜਿਹੜਾ ਹੈਗਾ ਸਾਨੂੰ ਫਾਈਨੈਂਸ਼ੀਅਲ ਏਡ ਵੀ ਦਿੰਦੇ ਰਹਿੰਦੇ ਨੇ ਮੈਕਸੀਮਮ।
ਮੇਰੀ ਇਹਨਾਂ ਨਾਲ ਪਰਸਨਲ ਫਰੈਂਡਸ਼ਿਪ ਹੈ, ਦੋਸਤੀ ਹੈ। ਜੇ ਕਿਤੇ ਮੈਂ ਜਾਣਾ ਹੁੰਦਾ ਤਾਂ ਉਹ ਤਾਂ ਫਿਰ ਮੈਂ ਕਹਿ ਦਿੰਦਾ ਮੈਂ ਚੱਲਣਾ, ਇਹ ਕਹਿੰਦੇ ਨੇ ਗੱਡੀ ਤਿਆਰ ਆਓ ਚੱਲਦੇ ਆ। ਇਕੱਲੇ ਰਹਿੰਦੇ ਨੇ, ਬੱਚੇ ਇਹਨਾਂ ਦੇ ਬਾਹਰ ਨੇ ਕੈਨੇਡਾ। ਖੈਰ, ਤੇ ਵੈਸੇ ਵੀ ਸਾਡੇ ਇਹ ਮੈਂਬਰ ਨੇ ਜਿੰਨੇ ਵੀ ਹੈ ਸਾਡੇ ਵਿਲਿੰਗਲੀ, ਮਤਲਬ ਹੈ ਇਹ ਸਾਲ ਦੇ ਦਿੱਤਾ। ਬਾਕੀ ਏਡ ਦੇ ਉੱਤੇ ਚੱਲਦੀ ਹੈ। ਜਿਹੜੇ ਸਾਡੇ ਕੋਈ ਮੈਂਬਰ ਨੇ ਡੋਨੇਸ਼ਨ ਵੀ ਦਿੰਦੇ ਨੇ, ਸਾਡੇ ਸਾਹਿਤ ਪ੍ਰੇਮੀ ਵੀ ਹੈਗੇ ਨੇ, ਤੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਜੇ ਕੋਈ ਨਹੀਂ ਬਣਿਆ ਉਹ ਵੀ ਬਣ ਸਕਦਾ ਹੈ, ਜੇ ਕੋਈ ਏਡ ਦੇਣਾ ਚਾਹੇ ਉਹ ਵੀ ਦੇ ਸਕਦਾ ਹੈ। ਤੁਹਾਨੂੰ ਜਾਣ ਕੇ ਅਤਿਅੰਤ ਪ੍ਰਸੰਨਤਾ ਹੋਵੇ, ਇਸ ਤੋਂ ਪਹਿਲਾਂ ਕਿ ਮੈਂ ਆਪਣੀ ਕਵਿਤਾ ਸੁਣਾਵਾਂ, ਤੁਹਾਨੂੰ ਜਾਣ ਕੇ ਅਤਿਅੰਤ ਪ੍ਰਸੰਨਤਾ ਹੋਵੇਗੀ ਵੀ ਸਾਡੇ ਇੱਕ ਮੈਂ ਇੱਕ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇੱਕ ਕਿਤਾਬ, ਔਰਤ ਬਾਰੇ ਕਿਤਾਬਾਂ ਮੰਗੀਆਂ ਸੀਗੀਆਂ। ਮੇਰੇ ਮਿਸਿਸ ਤਿੰਨ ਵਾਰ ਗਿਰ ਗਏ ਸੀ ਸਿੱਧੂ ਸਿੱਧੂ ਸਾਹਿਬ, ਇੱਕ ਤਾਂ ਚੌਦਾਂ ਨਵੰਬਰ ਚੌਵੀ ਨੂੰ, ਇੱਕ ਉਸ ਤੋਂ ਬਾਅਦ ਠੀਕ ਹੋਏ ਚਾਰ ਮਹੀਨੇ ਬਾਅਦ, ਫਿਰ ਜਦੋਂ ਟਾਂਕੇ ਟੁਕਲੇ ਫਿਰ ਗਿਰ ਗਏ। ਤੀਹ ਵਾਰੀ ਅਸੀਂ ਘਰ ਆ ਗਏ, ਪਹਿਲਾਂ ਬੇਟਿਆਂ ਕੋਲ ਦੋ ਵਾਰੀ ਰਹਿਣਾ ਪਿਆ, ਫਿਰ ਗਿਰ ਗਏ, ਤੇ ਉਹਨਾਂ ਕਰਕੇ ਬੜੀ ਪਰੇਸ਼ਾਨੀ ਮੈਨੂੰ ਰਹੀ ਹੈ। ਉਹ ਘਰੇ ਰਹਿਣਾ ਪੈਂਦਾ ਉਹਨਾਂ ਕੋਲ। ਚੋ ਬੱਚੇ ਤਾਂ ਮੇਰਾ ਦੋ ਬੇਟੇ ਮੈਰਿਡ ਨੇ ਤੇ ਬਾਕੀ ਬੇਟਾ ਮੇਰਾ ਬਾਹਰ ਹੈ ਤੇਈ ਚੌਵੀ ਸਾਲ ਦਾ ਆਸਟ੍ਰੇਲੀਆ, ਤੇ ਇਸ ਕਰਕੇ ਉਹ ਲੇਟ ਹੋ ਗਈ। ਤੇ ਉਹ ਗੁਰਚਰਨ ਕੌਰ ਕੋਚਰ ਜੀ ਨੂੰ ਜਿਹੜਾ ਹੈਗਾ ਮੁੱਖ ਬੰਦ ਲਿਖਣ ਵਾਸਤੇ ਭੇਜਿਆ ਹੈ, ਉਹ ਤਿੰਨ ਕੁ ਮਹੀਨੇ ਹੋ ਗਏ। ਉਹਨਾਂ ਦਾ ਫੋਨ ਆਇਆ ਸੀ ਵੀ ਜਨਵਰੀ ਦੇ ਫਸਟ ਵਿੱਚ ਮੈਂ ਇਹ ਕਿਤਾਬ ਭੇਜ ਦਾਂਗੀ। ਤੇ ਉਹ ਜਿਹੜੀ ਹੈਗੀ ਹੈ ਬੜੀ ਗਜ਼ਬ ਦੀ ਕਿਤਾਬ ਹੈ, ਆਪਣੀ ਕਿਸਮ ਦੀ ਕਿਤਾਬ ਹੈ, ਉਹ ਆਪਾਂ ਰਿਲੀਜ਼ ਕਰਨੇ ਆ ਸਾਰਿਆਂ ਨੇ ਰਲ ਮਿਲ ਕੇ।
ਠੀਕ ਹੈ।
ਬਾਕੀ ਇੱਕ ਸਿੱਧੂ ਸਾਹਿਬ ਮੇਰੀ ਹੋਰ ਆਪਣੀ ਪੁਸਤਕ ਹੈ, ਜਿਹੜੀਆਂ ਮੇਰੀਆਂ ਪੁਸਤਕਾਂ ਛਪੀਆਂ ਨੇ, ਤਿੰਨ ਮੇਰੀਆਂ ਮੌਲਿਕ ਨੇ ਤੇ ਇਸ ਤੋਂ ਇਲਾਵਾ ਸੱਤ ਮੇਰੀਆਂ ਸੰਪਾਦਿਤ ਪੁਸਤਕਾਂ ਨੇ, ਜਿਹਦੇ ਵਿੱਚ ਮੇਰੀ ਵੀ ਸਾਂਝ ਹੈਗੀ ਹੈ।
ਵਾਹ,
ਉਹ ਸਾਰੀਆਂ ਮੈਂ ਕਿਤਾਬਾਂ ਇਕੱਠੀਆਂ ਕਰਕੇ ਜਿਹੜੀਆਂ ਹਲਕੀਆਂ ਸੀ ਕੱਢਤੀਆਂ, ਮਤਲਬ ਜਿਹੜੀਆਂ ਚੋਣਵੀਆਂ ਸੀ ਰੱਖੀਆਂ ਨੇ, ਉਹ ਵੀ ਕਿਤਾਬ ਕਾਫੀ ਮੋਟੀ ਹੈ, ਉਹ ਵੀ ਜਿਹੜੀ ਹੈਗੀ ਹੈ ਉਹ ਵੀ ਡੇਢ ਦੋ ਮਹੀਨੇ ਛਪ ਜਾਣੀ ਹੈ।
ਆ ਜਾਓ ਇੱਧਰ ਨੂੰ। ਹਾਂਜੀ ਹਾਂਜੀ।
ਤੇ ਤੀਸਰੀ ਜਿਹੜੀ ਸਾਡੀ ਕਿਤਾਬ ਹੈ, ਸਾਡੇ ਜਿਹੜੇ ਜਨਰਲ ਸੈਕਟਰੀ ਸਾਹਿਬ ਨੇ ਕਿ ਮਿੱਥਾਂ ਤੋਂ ਪਾਰ, ਮਿੱਥਾਂ ਤੋਂ ਪਾਰ ਹੈ, ਤੇ ਇਹਦੇ ਬਾਰੇ ਕਮੈਂਟ ਸਿੱਧੂ ਸਾਹਿਬ ਦੇ ਵੀ ਆਉਂਦੇ ਨੇ ਤੇ ਹੋਰਾਂ ਦੇ ਵੀ ਆਉਂਦੇ ਨੇ, ਉਹ ਵੀ ਤਿਆਰੀ ਹੈ।
ਆ ਮਿੱਥਾਂ ਦੇ ਆਰ ਪਾਰ।
ਇਹਨਾਂ ਦੇ ਮੇਰੇ ਇਕਵੰਜਵੀਂ ਬਵੰਜੀ ਕਿਸ਼ਤ ਛਪ ਚੁੱਕੀ ਹੈ।
ਆ ਕੱਲ ਕੱਲ ਵੀਰਵਾਰ ਹੈ?
ਹਾਂ ਹਾਂ
ਬੁੱਧਵਾਰ, ਵੀਰਵਾਰ ਨੂੰ ਇਕਵੰਜਵੀਂ ਕਿਸ਼ਤ ਲੱਗੇਗੀ।
ਕਿੰਨੇ ਟੋਟਲ ਕਿੰਨੀਆਂ ਨੇ?
ਬਵੰਜਾ।
ਬਵੰਜਾ ਨੇ। ਉਹ ਵੀ ਸਾਡੀ ਜਿਹੜੀ ਪੁਸਤਕ ਅਸੀਂ ਦੇ ਦੇਣੀ ਹੈ ਤੇ ਉਹ ਵੀ ਅਸੀਂ ਹੁਣ ਰਿਲੀਜ਼ ਕਰਨੀ ਹੈ। ਤਿੰਨੇ ਹੋ ਗਈਆਂ। ਚੌਥੀ ਇੱਕ ਕਿਤਾਬ ਹੋਰ ਹੈ ਜਿਹੜੀ ਆ ਇਹ ਪਿਛਲੇ ਮਹੀਨੇ ਮੈਂ ਜਿਹੜੀਆਂ ਕਿਤਾਬਾਂ ਮੰਗੀਆਂ ਸੀ ਵੀ ਕਵੀ ਮੰਚ ਵੱਲੋਂ ਅਸੀਂ ਛਪਾ ਰਹੇ ਹਾਂ, ਤੇ ਮੇਰੇ ਕੋਲ ਤਕਰੀਬਨ ਚੁਰਾਸੀ ਪਚਾਸੀ ਕਿਤਾਬਾਂ ਆ ਗਈਆਂ ਨੇ, ਪੰਜਾਬ ਚੋਂ ਵੀ ਆ ਗਈਆਂ ਨੇ।
ਵਾਹ, ਕੀ ਬਾਤ,
ਉਹ ਔਰਤ ਬਾਰੇ ਮੇਰੇ ਕੋਲ ਡੇਢ ਸੌ ਆ ਗਈ ਸੀ, ਡੇਢ ਸੌ ਦੇ ਬਜਾਏ ਕਾਂਟਾ ਛਾਂਟੀ ਕਰਕੇ ਮੈਂ ਬਿਆਸੀ ਤਰਾਸੀ ਰੱਖੀਆਂ ਨੇ। ਇਹ ਜਿਹੇ ਜਿਹੜੇ ਛੰਦਬੱਧ ਸੀ ਇਹ ਠੀਕ ਸੀਗੀਆਂ, ਬਾਕੀ ਮੈਂ ਜਿਹੜੀਆਂ ਹੈਗੀਆਂ ਛੱਡਤੀਆਂ ਸੀ। ਕਈਆਂ ਦੇ ਮੈਨੂੰ ਫੋਨ ਵੀ ਆਇਆ, ਤੁਹਾਡੇ ਦੋਸਤਾਂ ਲਾ ਦਿਓ। ਮੈਂ ਦੋਸਤੀ ਦਾ ਇੱਥੇ ਕੋਈ ਕੰਮ ਨਹੀਂ ਬਈ, ਜਿੱਥੇ ਤੱਕ ਸਾਹਿਤ ਦਾ ਕੰਮ ਆ, ਜਿਹੜੇ ਮੈਨੂੰ ਸੂਟ ਕਰਨਗੇ ਉਹੀ ਅਸੀਂ ਲਾਵਾਂਗੇ।
ਕੁਆਲਿਟੀ ਨਾਲ
ਤੇ ਇਹਦੇ ਵਿੱਚ ਵੀ ਸਾਡੇ ਕੋਲ ਕਾਫੀ ਆ ਗਈਆਂ ਨੇ, ਤੇ ਉਹ ਵੀ ਤਿਆਰੀ ਇਹਦੀ ਹੈਗੀ ਹੈ, ਉਹ ਵੀ ਸਾਰਟ ਆਊਟ ਕਰਨੀਆਂ ਨੇ। ਮੈਂ ਕਰ ਕਰਾ ਕੇ ਜਿਹੜਾ ਹੈਗਾ ਲਿਸਟ ਬਣਾ ਕੇ ਸਾਰੀਆਂ ਲਾ ਲੂ ਕੇ ਇਹਨਾਂ ਨੂੰ ਦੇ ਦੇਣੀਆਂ ਨੇ। ਇਹਨਾਂ ਨੇ ਜਿਹੜਾ ਹੈਗਾ ਅੱਗੇ ਮੁੱਖਬੰਦ ਵਗੈਰਾ ਲਿਖਣਾ ਹੈ, ਜਿੱਦਾਂ ਵੀ ਉਹ ਵੀ ਸਾਡੀ ਜਿਹੜੀ ਹੈਗਾ। ਇਹ ਜਿਹੜੀ ਕਿਤਾਬ ਦੀ ਹੁਣ ਮੈਂ ਗੱਲ ਕਰ ਰਿਹਾ, ਸਾਡੀ ਛੇਤੀ ਆ ਜਾਏਗੀ, ਮਹੀਨੇ ਤੱਕ ਆ ਜਾਏਗੀ। ਜਿਹਨੇ ਕਿਸੇ ਨੇ ਨਹੀਂ ਦਿੱਤੀ ਉਹ ਵੀ ਦੇ ਸਕਦੇ। ਤੇ ਬਾਕੀ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਵੀ ਹੁਕਮ ਹੈ ਮੈਂ ਕੁਛ ਸੁਣਾਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੀਵਨ ਗਾਥਾ ਹੀ ਹੈ, ਤੁਸੀਂ ਵੀ ਸੁਣੀ ਹੈ, ਪਹਿਲਾਂ ਵੀ ਇੱਕ ਦੋ ਵਾਰੀ ਮੈਂ ਸੁਣਾਏ ਹੈ। ਪਿਛਲੀ ਦਫਾ ਸੱਥ ਦੇ ਵਿੱਚ ਪ੍ਰੋਗਰਾਮ ਹੋਇਆ।